ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਸਾਡਾ ਅੱਜ ਦਾ ਵਿਸ਼ਾ ਹੈ ਜੈ ਭਾਰਤ ਮਾਤਾ। ਜੈ ਭਾਰਤ ਮਾਤਾ ਕਵਿਤਾ ਅੱਠਵੀਂ ਜਮਾਤ ਦੇ ਸਿਲੇਬਸ ਦਾ ਹਿੱਸਾ ਹੈ। ਇਸ ਕਵਿਤਾ ਨੂੰ ਪੰਜਾਬੀ ਦੇ ਪ੍ਰਸਿੱਧ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਨੇ ਰਚਿਆ ਹੈ। ਸ਼ਿਵ ਕੁਮਾਰ ਜੀ ਨੇ ਇਸ ਕਵਿਤਾ ਦੇ ਵਿੱਚ ਲਗਭਗ ਤੇਈ ਸੌ ਸਾਲਾਂ ਦੇ ਭਾਰਤੀ ਇਤਿਹਾਸ ਨੂੰ ਪਰੋਣ ਦਾ ਯਤਨ ਕੀਤਾ ਹੈ। ਇਸ ਮਹਾਨ ਕਵਿਤਾ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਪ੍ਰਤੀਕਾਂ ਦੀ ਵਰਤੋਂ ਕੀਤੀ ਹੈ, ਜਿਸ ਦੇ ਨਾਲ ਅਰਥਾਂ ਦੀ ਗਹਿਰਾਈ ਬਹੁਤ ਹੀ ਜ਼ਿਆਦਾ ਹੋ ਜਾਂਦੀ ਹੈ। ਸਾਨੂੰ ਵਿਦਿਆਰਥੀਓ ਇਸ ਨੂੰ ਸਮਝਣ ਦੇ ਲਈ ਇਹਨਾਂ ਸਾਰੇ ਸ਼ਬਦਾਂ ਦੇ ਵੱਖਰੇ ਵੱਖਰੇ ਅਰਥਾਂ ਤੇ ਗੌਰ ਕਰਨੀ ਪਵੇਗੀ, ਜਿਸ ਨਾਲ ਕਵਿਤਾ ਦੇ ਸਹੀ ਭਾਵਾਂ ਦਾ ਪ੍ਰਵਾਹ ਹੋ ਸਕੇ। ਸੋ ਇਸ ਯਤਨ ਦੇ ਤਹਿਤ ਮੈਂ ਇਸ ਦੇ ਸ਼ਬਦਾਂ ਨੂੰ ਕੁਝ ਰੰਗਾਂ ਦੇ ਨਾਲ ਰੰਗਿਆ ਹੈ, ਉਸੇ ਰੰਗਾਂ ਦੇ ਨਾਲ ਇਸ ਦੇ ਅਰਥਾਂ ਨੂੰ ਵੀ ਰੰਗਿਆ ਹੈ, ਤਾਂ ਕਿ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਮਝ ਸਕੋ। ਸੋ ਆਓ ਇਸ ਦੇ ਅਰਥਾਂ ਨੂੰ ਤੇ ਇਸ ਨੂੰ ਕਾਵਿਮਈ ਉਚਾਰਨ ਰਾਹੀਂ ਪੜ੍ਹਨ ਦਾ ਯਤਨ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਅਰਥ ਕਰ ਲੈਂਦੇ ਹਾਂ ਤਾਂ ਕਿ ਸਾਨੂੰ ਚੰਗੀ ਤਰ੍ਹਾਂ ਸਮਝ ਪੈ ਜਾਏ ਕਵੀ ਕੀ ਕਹਿਣਾ ਚਾਹੁੰਦਾ ਹੈ। ਜੈ, ਜੈ ਸ਼ਬਦ ਦਾ ਅਰਥ ਜਿੱਤ ਜਾਂ ਫਤਿਹ ਹੁੰਦਾ ਹੈ, ਪਰੰਤੂ ਇੱਥੇ ਇਹਦੇ ਵਡੇਰੇ ਅਰਥਾਂ ਵਿੱਚ ਨਮਸਕਾਰ ਵਜੋਂ ਲਿਆ ਗਿਆ ਹੈ। ਜਦੋਂ ਅਸੀਂ ਕਿਸੇ ਮਹਾਨ ਦੇਵੀ ਦੇਵਤੇ ਜਾਂ ਆਪਣੇ ਦੇਸ਼ ਨੂੰ ਨਮਸਕਾਰ, ਨਮਨ ਕਰਨਾ ਚਾਹੁੰਦੇ ਹਾਂ, ਤਾਂ ਫਿਰ ਅਸੀਂ ਇਸ ਜੈ ਸ਼ਬਦ ਦੀ ਵਰਤੋਂ ਕਰਦੇ ਹਾਂ। ਉਸ ਤੋਂ ਬਾਅਦ ਅਗਲਾ ਸ਼ਬਦ ਹੈ ਅਣਖ। ਅਣਖ ਦਾ ਅਰਥ ਹੁੰਦਾ ਹੈ ਸਵੈਮਾਨ, ਗੈਰਤ, ਜਾਂ ਇਸ ਨੂੰ ਸੌਖੇ ਸ਼ਬਦਾਂ 'ਚ ਸਮਝ ਲਈਏ ਤਾਂ ਅਸੀਂ ਆਪਦੀ ਇੱਜ਼ਤ ਦੀ ਗੱਲ ਕਰਦੇ ਹਾਂ। ਅਸੀਂ ਕਿੰਨੀ ਕੁ ਇੱਜ਼ਤ ਕਰਦੇ ਹਾਂ ਆਪਣੀ, ਆਪਣੇ ਦੇਸ਼ ਦੀ ਜਾਂ ਆਪਣੇ ਮਾਤਾ ਪਿਤਾ ਦੀ, ਉਸ ਨੂੰ ਅਣਖ ਵਜੋਂ ਲੈਂਦੇ ਹਾਂ। ਗਾਥਾ ਸ਼ਬਦ ਹੈ ਜੋ, ਇਸ ਦਾ ਅਰਥ ਹੁੰਦਾ ਹੈ ਕਥਾ, ਪਰੰਤੂ ਕਥਾ ਜਾਂ ਕਹਾਣੀ ਜੋ ਗੀਤ ਰਾਹੀਂ ਕਹੀ ਜਾਵੇ ਉਹਨੂੰ ਗਾਥਾ ਕਿਹਾ ਜਾਂਦਾ ਹੈ। ਸੋ ਅਸੀਂ ਇਸ ਪੈਰੇ ਦੇ ਅਰਥ ਸ਼ੁਰੂ ਕਰਦੇ ਹਾਂ। ਜੈ ਭਾਰਤ ਜੈ ਭਾਰਤ ਮਾਤਾ, ਲਹੂਆਂ ਦੇ ਸੰਗ ਲਿਖੀ ਗਈ ਹੈ ਅਣਖ ਤੇਰੀ ਦੀ ਲੰਮੀ ਗਾਥਾ, ਜੈ ਭਾਰਤ ਜੈ ਭਾਰਤ ਮਾਤਾ। ਕਵੀ ਕਹਿੰਦਾ ਹੈ ਕਿ ਹੇ ਮੇਰੇ ਦੇਸ਼ ਭਾਰਤ, ਮੈਂ ਤੈਨੂੰ ਨਮਸਕਾਰ ਕਰਦਾ, ਨਮਨ ਕਰਦਾ। ਹੇ ਮੇ ਭਾਰਤ ਮਾਤਾ, ਮੈਂ ਤੈਨੂੰ ਨਮਨ ਕਰਦਾ। ਇੱਥੇ ਵਿਦਿਆਰਥੀਓ ਆਪਣੇ ਮਨ 'ਚ ਇਹ ਪ੍ਰਸ਼ਨ ਉੱਠੇਗਾ ਕਿ ਭਾਰਤ ਤੇ ਭਾਰਤ ਮਾਤਾ ਵਿੱਚ ਕੀ ਅੰਤਰ ਹੈ? ਭਾਰਤ ਸਾਡੇ ਦੇਸ਼ ਦਾ ਨਾਂ ਹੈ। ਭਾਰਤ ਮਾਤਾ ਕਵੀ ਉਸ ਭਾਵਾਤਮਕ ਪ੍ਰਵਾਹ ਤਹਿਤ ਕਹਿੰਦਾ ਹੈ ਕਿ ਭਾਰਤ ਦੇਸ਼ ਹੈ ਜਿਹੜਾ ਉਹ ਇਸ ਭੂਮੀ ਤੇ ਬਣਿਆ ਹੋਇਆ ਹੈ ਤੇ ਇਸ ਭੂਮੀ ਸਾਨੂੰ ਮਾਂ ਵਾਂਗ ਪਾਲਦੀ ਹੈ। ਸੋ ਦੇਸ਼ ਪ੍ਰਤੀ ਜਿਹੜਾ ਭਾਵਾਤਮਕ ਚਿੰਨ੍ਹ ਹੈ, ਪ੍ਰਤੀਕ ਹੈ, ਉਹ ਭਾਰਤ ਮਾਤਾ ਹੈ। ਸੋ ਇਸੇ ਕਰਕੇ ਕਵੀ ਨੇ ਭਾਰਤ ਮਾਤਾ ਸ਼ਬਦ ਦੀ ਵਰਤੋਂ ਕੀਤੀ ਹੈ। ਲਹੂਆਂ ਦੇ ਸੰਗ ਲਿਖੀ ਗਈ ਹੈ ਅਣਖ ਤੇਰੀ ਦੀ ਲੰਮੀ ਗਾਥਾ। ਲਹੂ ਵੀ ਇੱਕ ਪ੍ਰਤੀਕ ਹੈ ਜਿਹੜਾ ਕਿ ਇੱਥੇ ਕਿਸ ਕਿਸ ਅਰਥਾਂ ਵਿੱਚ ਵਰਤਿਆ ਜਾ ਰਿਹਾ? ਕੁਰਬਾਨੀ ਦੇ ਅਰਥਾਂ ਵਿੱਚ।
ਤੇ ਲਹੂਆਂ ਦੇ ਸੰਗ ਮਤਲਬ ਕੁਰਬਾਨੀਆਂ ਦੇ ਨਾਲ ਲਿਖੀ ਗਈ ਹੈ। ਕੀ ਲਿਖਿਆ ਜਾਂਦਾ ਹੈ? ਇਤਿਹਾਸ। ਗਾਥਾ ਕਹਾਣੀ ਹੈ, ਇਤਿਹਾਸ। ਤੇ ਅਣਖ ਤੇਰੀ ਦੀ, ਤੇਰੀ ਇੱਜ਼ਤ ਦੀ, ਸਵੈ ਮਾਣ ਦੀ, ਹੇ ਭਾਰਤ ਮਾਤਾ, ਤੇਰੇ ਸਵੈ ਮਾਣ ਦੀ ਜਿਹੜੀ ਲੰਮੀ ਲੰਮਾ ਇਤਿਹਾਸ ਹੈ, ਇਹ ਤੇਰੇ ਦੇਸ਼ ਭਗਤਾਂ ਨੇ, ਤੇਰੇ ਪੁੱਤਰਾਂ ਨੇ ਆਪਣੀਆਂ ਕੁਰਬਾਨੀਆਂ ਦੇ ਨਾਲ ਲਿਖਿਆ ਹੈ। ਇਸ ਨੂੰ ਮਹਾਨ ਇਸ ਕਰਕੇ ਮੰਨਿਆ ਜਾਂਦਾ ਹੈ ਕਿ ਬਹੁਤ ਸਾਰੇ ਦੇਸ਼ ਭਗਤਾਂ ਨੇ ਇਸ ਦੇ ਲਈ ਕੁਰਬਾਨੀਆਂ ਦਿੱਤੀਆਂ ਹਨ। ਜੈ ਭਾਰਤ, ਜੈ ਭਾਰਤ ਮਾਤਾ। ਇਹੋ ਜਿਹੇ ਮਹਾਨ ਦੇਸ਼ ਨੂੰ ਮੈਂ ਨਮਸਕਾਰ ਕਰਦਾ ਹਾਂ। ਹੇ ਭਾਰਤ ਮਾਤਾ, ਮੈਂ ਤੈਨੂੰ ਨਮਨ ਕਰਦਾ ਹਾਂ। ਹੁਣ ਅਸੀਂ ਵਿਦਿਆਰਥੀਓ ਅਗਲੇ ਪੈਰੇ ਤੇ ਚੱਲਦੇ ਹਾਂ। ਹਲਦੀ ਘਾਟੀ ਸ਼ਬਦ ਪਹਿਲਾ ਆਇਆ ਹੈ ਸਾਡਾ, ਜਿਸ ਦਾ ਅਰਥ ਅਸੀਂ ਅਸੀਂ ਦੱਸਿਆ, ਮਹਾਰਾਣਾ ਪ੍ਰਤਾਪ ਦੀ ਮੁਗਲਾਂ ਖਿਲਾਫ ਆਜ਼ਾਦੀ ਲਈ ਲੜੀ ਮਹਾਨ ਲੜਾਈ ਦਾ ਸਥਾਨ ਹੈ ਇਹ, ਜਿਹੜਾ ਕਿ ਰਾਜਸਥਾਨ ਦੇ ਵਿੱਚ ਹੈ। ਸੋਮਨਾਥ ਦੇ ਮੰਦਰ ਗੁਜਰਾਤ ਦੀ ਜੂਨਾਗੜ੍ਹ ਰਿਆਸਤ ਦਾ ਪ੍ਰਸਿੱਧ ਮੰਦਰ ਹੈ, ਜਿਹਨੂੰ ਛੇ ਵਾਰੀ ਉਸਾਰਿਆ ਗਿਆ ਅੱਜ ਤੱਕ। ਤੇ ਦਸ ਸੌ ਚੌਵੀ ਯਾਨੀ ਇੱਕ ਹਜ਼ਾਰ ਚੌਵੀ ਵਿੱਚ ਮਹਿਮੂਦ ਗਜ਼ਨਵੀ ਦਾ ਹਮਲਾ ਬਹੁਤ ਹੀ ਜ਼ਿਆਦਾ ਗਿਣਨਯੋਗ ਇਤਿਹਾਸਕ ਘਟਨਾ ਹੈ ਜਿਹੜੀ ਇਸ ਮੰਦਰ ਦੇ ਨਾਲ ਜੁੜੀ ਹੋਈ ਹੈ। ਬਿਆਸਾ, ਬਿਆਸਾ ਤੋਂ ਭਾਵ ਜਿਹੜਾ ਹੈਗਾ ਉਹ ਬਿਆਸ ਹੈ ਤੇ ਬਿਆਸ ਦਾ ਅਰਥ ਦਰਿਆ ਹੈ। ਉਸ ਤੋਂ ਪਹਿਲਾਂ ਬਾਤ, ਬਾਤ ਦਾ ਅਰਥ ਕਹਾਣੀ ਜਾਂ ਗੱਲ ਹੁੰਦਾ ਹੈ। ਤੇ ਰਾਜਪੂਤਾਨੀ ਖੰਡਰ ਚਿਤੌੜ ਤੇ ਮੇਵਾੜ ਦੇ ਕਿਲਿਆਂ ਦੇ ਖੰਡਰ ਨੇ। ਜਦੋਂ ਮਹਾਰਾਣਾ ਪ੍ਰਤਾਪ ਦੀ ਗੱਲ ਵੀ ਅਸੀਂ ਕਰਦੇ ਹਾਂ ਤੇ ਅੱਗੇ ਅਸੀਂ ਹਲਦੀ ਘਾਟੀ ਦਾ ਜਦੋਂ ਪੂਰਾ ਵਿਵਰਣ ਪੜਾਂਗੇ ਤੇ ਉਹਦੇ ਵਿੱਚ ਕਿਲਿਆਂ ਨੂੰ, ਇਹਨਾਂ ਕਿਲਿਆਂ ਨੂੰ ਜਿੱਤਣ ਤੋਂ ਬਾਅਦ ਮੁਗਲਾਂ ਨੇ ਖੰਡਰਾਂ ਦੇ ਰੂਪ ਦੇ ਦਿੱਤਾ, ਨਸ਼ਟ ਹੋ ਗਏ ਉਹਨਾਂ ਹਮਲਿਆਂ ਦੇ ਵਿੱਚ। ਸੋ ਉਸ ਰਾਜਪੂਤਾਨੀ ਖੰਡਰ ਵਜੋਂ ਕਵੀ ਨੇ ਵਰਤਿਆ ਹੈ। ਕੰਢੇ ਤੋਂ ਭਾਵ ਕਿਨਾਰਾ ਹੁੰਦਾ ਹੈ ਤੇ ਸਿਕੰਦਰ ਉਸ ਮਹਾਨ ਯੂਨਾਨੀ ਸਮਰਾਟ ਦਾ ਨਾਂ ਹੈ ਜਿਹਨੂੰ ਅੰਗਰੇਜ਼ੀ ਵਿੱਚ ਅਲੈਗਜ਼ੈਂਡਰ ਕਹਿੰਦੇ ਨੇ ਤੇ ਇਸ ਮਹਾਨ ਸੰਸਾਰ ਜੇਤੂ ਮੰਨਿਆ ਜਾਂਦਾ ਹੈ, ਪਰੰਤੂ ਇਹ ਵੀ ਭਾਰਤ ਨੂੰ ਨਹੀਂ ਸੀ ਜਿੱਤ ਸਕਿਆ। ਉਸ ਦੀ ਵੀ ਅਸੀਂ ਅੱਗੇ ਜਾ ਕੇ ਅਰਥ ਜਾਣਾਂਗੇ। ਸੋ ਸਭ ਤੋਂ ਪਹਿਲਾਂ ਕਵਿਤਾ ਨੂੰ ਕਾਵਿਮਈ ਉਚਾਰਨ ਕਰਕੇ ਅਰਥ ਕਰਦੇ ਹਾਂ। ਹਲਦੀ ਘਾਟੀ ਤੇਰੀ, ਤੇਰੇ ਸੋਮਨਾਥ ਦੇ ਮੰਦਰ। ਕਵੀ ਕਹਿੰਦਾ ਹੈ ਕਿ ਹੇ ਭਾਰਤ ਦੇਸ਼, ਹੇ ਭਾਰਤ ਮਾਤਾ, ਉਹ ਹਲਦੀ ਘਾਟੀ ਹੀ ਤੇਰਾ ਹੀ ਸਥਾਨ ਹੈ ਜਿੱਥੇ ਤੇਰੇ ਦੇਸ਼ ਭਗਤ ਮਹਾਰਾਣਾ ਪ੍ਰਤਾਪ ਨੇ ਮੁਗਲ ਸਮਰਾਟ ਅਕਬਰ ਦੇ ਖਿਲਾਫ ਆਪਣੀ ਭੂਮੀ ਦੀ ਆਜ਼ਾਦੀ ਲਈ ਕਿੰਨੇ ਸਾਲ ਸੰਘਰਸ਼ ਕੀਤਾ। ਇਹ ਗੱਲ ਪੰਦਰਾਂ ਸੌ ਛਿਹੱਤਰ ਦੀ ਹੈ, ਜਦੋਂ ਹਲਦੀ ਘਾਟੀ ਦਾ ਯੁੱਧ ਹੋਇਆ, ਜਿਸ ਵਿੱਚ ਮਹਾਰਾਣਾ ਪ੍ਰਤਾਪ ਨੇ ਵੀਹ ਹਜ਼ਾਰ ਰਾਜਪੂਤਾਂ ਨਾਲ ਲੈ ਕੇ ਇਹ ਲੜਾਈ ਲੜੀ। ਉਹਨਾਂ ਦੇ ਸਾਹਮਣੇ ਰਾਜਾ ਮਾਨ ਸਿੰਘ ਆਪਣੀ ਅੱਸੀ ਹਜ਼ਾਰ ਸੈਨਾ ਲੈ ਕੇ ਖੜੇ ਹੋਏ ਸੀ, ਪਰੰਤੂ ਉਹ ਸ਼ਤਰੂ ਦੇ ਖਿਲਾਫ ਉਹਨਾਂ ਨੇ ਜ਼ਬਰਦਸਤ ਸੰਘਰਸ਼ ਕੀਤਾ, ਜਿਸ ਵਿੱਚ ਸਤਾਰਾਂ ਹਜ਼ਾਰ ਲੋਕ ਮਾਰੇ ਗਏ।
ਤੇ ਮੇਵਾੜ ਨੂੰ ਜਿੱਤਣ ਦੇ ਵਿੱਚ ਅਕਬਰ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਮਹਾਰਾਣਾ ਪ੍ਰਤਾਪ ਨੇ ਸੰਪੂਰਨ ਰੂਪ ਵਿੱਚ ਕਦੀ ਵੀ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ। ਸੋ ਉਸ ਮਹਾਨ ਰਾਜੇ ਦੀ ਆਪਣੀ ਭੂਮੀ ਦੇ ਲਈ, ਆਜ਼ਾਦੀ ਦੇ ਲਈ ਲੜਾਈ ਦਾ ਪ੍ਰਤੀਕ ਹੈ ਹਲਦੀ ਘਾਟੀ ਸ਼ਬਦ। ਸੋਮਨਾਥ ਦੇ ਮੰਦਰ ਜੋ ਸ਼ਬਦ ਹੈ, ਸੋਮਨਾਥ ਦਾ ਪ੍ਰਸਿੱਧ ਮੰਦਰ ਹੈ ਜਿਹੜਾ, ਉਹ ਗੁਜਰਾਤ ਦੀ ਜੂਨਾਗੜ੍ਹ ਰਿਆਸਤ ਵਿੱਚ ਬਣਿਆ ਹੋਇਆ ਹੈ। ਇਸ ਮੰਦਰ ਨੂੰ ਇਤਿਹਾਸ ਵਿੱਚ ਛੇ ਵਾਰੀ ਢਾਇਆ ਗਿਆ ਤੇ ਉਸਾਰਿਆ ਗਿਆ। ਇਸ ਮੰਦਰ ਦੇ ਨਾਲ ਪ੍ਰਸਿੱਧ ਘਟਨਾ ਹੈ ਜਿਹੜੀ, ਉਹ ਇੱਕ ਹਜ਼ਾਰ ਚੌਵੀ ਚ ਮਹਿਮੂਦ ਗਜ਼ਨਵੀ ਦੀ ਹੈ, ਜੋ ਕਿ ਇਸ ਮੰਦਰ ਨੂੰ ਲੁੱਟਣ ਦੇ ਲਈ ਆਇਆ। ਪਰ ਇਸ ਮੰਦਰ ਨੂੰ ਲੁੱਟਣ ਲਈ ਕਿਉਂ ਆਇਆ, ਇਹ ਵੀ ਇੱਕ ਦਿਲਚਸਪ ਘਟਨਾ ਹੈ। ਇਹ ਮੰਦਰ ਬਹੁਤ ਅਦੁੱਤੀ, ਅਦੁੱਤੀ ਮਤਲਬ ਆਪਣੀ ਤਰ੍ਹਾਂ ਦਾ ਵੱਖਰਾ ਹੀ ਮੰਦਰ ਹੈ। ਇਹ ਸ਼ਿਵ ਜੀ ਦਾ ਮੰਦਰ ਹੈ। ਉਹਨਾਂ ਦੇ ਪ੍ਰਸਿੱਧ ਬਾਰਾਂ ਜੋਤਿਰਲਿੰਗਾਂ ਵਿੱਚੋਂ ਇੱਕ ਦਾ ਨਾਂ ਸੋਮਨਾਥ ਹੈ। ਇਸੇ ਕਰਕੇ ਇਹ ਮੰਦਰ ਉਹਨਾਂ ਦੇ ਲਿੰਗ ਦੇ ਨਾਂ ਤੇ, ਸੋਮਨਾਥ ਦੇ ਨਾਂ ਤੇ ਬਣਿਆ ਹੋਇਆ ਹੈ। ਇਸ ਮੰਦਰ ਦੇ ਵਿੱਚ ਛਪੰਜਾ ਥੰਮਲੇ ਸਨ ਜਿਹੜੇ ਰਤਨਾਂ ਦੇ ਨਾਲ ਜੜੇ ਹੋਏ ਸਨ। ਮੰਦਰ ਦੀ ਛੱਤ ਨਾਲ ਲਟਕਦੇ ਘੰਟੇ ਦੇ ਨਾਲ ਲੱਗੀ ਸੋਨੇ ਦੀ ਜੰਜੀਰ, ਜਿਸ ਦਾ ਭਾਰ ਦੋ ਸੌ ਮਣ ਸੀ, ਦੋ ਸੌ ਮਣ ਦੀ ਸੋਨੇ ਦੀ ਜੰਜੀਰ ਲੱਗੀ ਹੋਈ ਸੀ। ਪੰਜ ਗਜ ਮੀਟਰ, ਆਪਾਂ ਤਿੰਨ ਕੁ ਫੁੱਟ ਦਾ ਗਜ਼ ਲੈਂਦੇ ਹਾਂ, ਸੋ ਪੰਦਰਾਂ ਫੁੱਟ ਦੀ ਕਹਿ ਸਕਦੇ ਹਾਂ ਕਿ ਸ਼ਿਵ ਦੀ ਮੂਰਤੀ ਹੈ ਜਿਹੜੀ ਰਤਨਾਂ ਹੀਰਿਆਂ ਨਾਲ ਜੜੀ ਹੋਈ ਸੀ। ਸੋ ਦਸ ਹਜ਼ਾਰ ਪਿੰਡ ਇਹਦੀ ਜਾਇਦਾਦ ਵਜੋਂ ਮੰਦਰ ਨੂੰ ਦਿੱਤੇ ਗਏ ਸਨ। ਇੱਕ ਹਜ਼ਾਰ ਪੁਜਾਰੀ ਜਿਹੜੇ ਤੇ ਸੇਵਾ ਨਿਭਾ ਰਹੇ ਸਨ, ਪੰਜ ਸੌ ਨਰਤਕੀਆਂ ਨਾਚ ਕਰਦੀਆਂ ਸਨ ਤੇ ਬਹੁਤ ਸਾਰੇ ਰਾਜਪੂਤ ਸੈਨਾ ਦੇ ਸੈਨਿਕ ਇਸ ਦੀ ਰੱਖਿਆ ਕਰਦੇ ਸਨ। ਜਦੋਂ ਮਹਿਮੂਦ ਗਜ਼ਨਵੀ ਨੇ ਹਮਲਾ ਕੀਤਾ ਤਾਂ ਭੀਮ, ਹਾਕਮ ਭੀਮ ਹੈ ਜਿਹੜਾ, ਉਹ ਨੱਸ ਖਲੋਤਾ, ਪਰ ਪਰੰਤੂ ਥੋੜੀ ਸਮੇਂ ਬਾਅਦ ਉਹ ਵਾਪਸ ਆ ਕੇ ਗਜ਼ਨਵੀ ਦੇ ਖਿਲਾਫ ਲੜਿਆ ਤੇ ਇੱਥੋਂ ਦੇ ਸੈਨਿਕ ਉਸ ਸਮੇਂ ਤੱਕ ਲੜਦੇ ਰਹੇ, ਪਰੰਤੂ ਆਖਰ ਦੇ ਵਿੱਚ ਗਜ਼ਨਵੀ ਦੀ ਜਿੱਤ ਹੋਈ ਤੇ ਉਸਨੇ ਬਹੁਤ ਹੀ ਲੁੱਟ ਮਾਰ ਇਸ ਮੰਦਰ ਨਾਲ ਕੀਤੀ, ਜਿਸ ਦੇ ਦਰਵਾਜ਼ੇ ਬਾਅਦ ਵਿੱਚ ਵਾਪਸ ਪ੍ਰਾਪਤ ਕਰ ਲਏ ਲਏ ਗਏ। ਤੇ ਉੱਨੀ ਸੌ ਪੰਜਾਹ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ, ਸੌਰੀ, ਭਾਰਤ ਦੇ ਮੰਤਰੀ ਜੀ ਸੀਗੇ ਵੱਲਭ ਭਾਈ ਪਟੇਲ, ਉਹਨਾਂ ਨੇ ਇਹਦੀ ਨਵ ਉਸਾਰੀ ਕਰਵਾਈ ਸੀ ਤੇ ਇਹ ਮੰਦਰ ਹੁਣ ਵੀ ਭਾਰਤ ਦਾ ਪ੍ਰਸਿੱਧ ਮੰਦਰ ਵਜੋਂ ਗਿਣਿਆ ਜਾਂਦਾ ਹੈ। ਤੇ ਉਸ ਤੋਂ ਬਾਅਦ ਜਿਹੜੀ ਘਟਨਾ ਦੀ ਗੱਲ ਕਵੀ ਕਰਦਾ ਹੈ, ਤੇਰੇ ਦੁੱਖਾਂ ਦੀ ਬਾਤ ਸੁਣਾਉਂਦੇ ਰਾਜਪੂਤਾਨੀ ਖੰਡਰ। ਹੁਣ ਕਵੀ ਕਹਿੰਦਾ ਹੈ ਕਿ ਜਿਹੜੀਆਂ ਮੁਸੀਬਤਾਂ ਭਾਰਤ ਮਾਤਾ ਤੂੰ ਸਹੀਆਂ ਨੇ, ਉਸ ਦੀ ਕਹਾਣੀ, ਉਸ ਦਾ ਸਬੂਤ ਹੈ ਜਿਹੜਾ ਰਾਜਪੂਤਾਨੀ ਖੰਡਰਾਂ ਨੂੰ ਦੇਖ ਕੇ ਉਹਨਾਂ ਮੁਸੀਬਤਾਂ ਨੂੰ ਜਾਣਿਆ ਜਾ ਸਕਦਾ ਹੈ ਕਿ ਕਿਵੇਂ ਮਹਾਰਾਣਾ ਪ੍ਰਤਾਪ ਨੇ ਆਪਣੇ ਭੂਮੀ ਦੀ ਆਜ਼ਾਦੀ ਦੇ ਲਈ ਉਹ ਸੰਘਰਸ਼ ਲੰਮਾ ਸਮਾਂ ਲੜੇ ਨੇ।
ਵਿਆਸਾ ਦੇ ਕੰਢੇ ਤੋਂ ਮੁੜਿਆ ਖਾ ਕੇ ਮਾਰ ਸਿਕੰਦਰ। ਸੋ ਅਗਲੀ ਸਤਰ ਦੇ ਵਿੱਚ ਜੋ ਕਵੀ ਗੱਲ ਕਰਦਾ ਹੈ ਤਾਂ ਉਸ ਮਹਾਨ ਸੰਸਾਰ ਜੇਤੂ ਸਿਕੰਦਰ ਦੀ ਗੱਲ ਕਰਦਾ ਹੈ, ਜੋ ਕਿ ਤਿੰਨ ਸੌ ਸਤਾਈ ਪੂਰਬ ਦੇ ਵਿੱਚ ਪੰਜਾਬ ਤੇ ਹਮਲਾ ਕਰਦਾ ਹੈ, ਜਿਸ ਦੇ ਵਿੱਚ ਉਹ ਮਹਾਰਾਜਾ ਪੋਰਸ ਦੇ ਨਾਲ ਸੰਧੀ ਕਰ ਲੈਂਦਾ ਹੈ ਤੇ ਭਾਰਤ ਨੂੰ ਜਿੱਤ ਦਰਜ ਕਰਨ ਦੇ ਲਈ ਦੋਨੋਂ ਤੁਰ ਪੈਂਦੇ ਨੇ, ਪਰੰਤੂ ਬਿਆਸਾ ਦੇ ਕੰਢੇ ਤੇ ਜਾ ਕੇ, ਬਿਆਸ ਦਰਿਆ ਦੇ ਕੰਢੇ ਤੇ ਜਾ ਕੇ ਉਸਦੀ ਸੈਨਾ ਬਗਾਵਤ ਕਰ ਦਿੰਦੀ ਹੈ ਤੇ ਉਹ ਵਾਪਸ ਮੁੜ ਪੈਂਦਾ ਹੈ ਤੇ ਆਪਣਾ ਭਾਰਤ ਜਿੱਤ ਦਾ ਸੁਪਨਾ ਨਾਲ ਹੀ ਲੈ ਕੇ ਸੰਸਾਰ ਤੋਂ ਤੁਰ ਜਾਂਦਾ ਹੈ। ਸੋ ਭਾਰਤ ਦੀ ਜਿੱਤ ਦਾ ਸੁਪਨਾ ਉਸ ਤੋਂ ਪੂਰਾ ਨਾ ਹੋਣ ਕਰਕੇ ਕਵੀ ਇਹ ਕਟਾਂਸ਼ ਮਾਰਦਾ ਹੈ ਕਿ ਉਹ ਵੀ ਸਿਕੰਦਰ, ਮਹਾਨ ਸਿਕੰਦਰ ਵੀ ਬਿਆਸਾ ਦੇ ਕੰਢੇ ਤੋਂ ਮੁੜ ਗਿਆ, ਮੇਰੇ ਇਸ ਮਹਾਨ ਦੇਸ਼ ਨੂੰ ਨਹੀਂ ਜਿੱਤ ਸਕਿਆ, ਜਿਸ ਵਿੱਚ ਪੋਰਸ ਨੇ ਵੀ ਬਹੁਤ ਡਟਵਾਂ ਮੁਕਾਬਲਾ ਕੀਤਾ ਸੀ ਤੇ ਇਸ ਦੇਸ਼ ਦੀਆਂ ਮਹਾਨ ਕੁਦਰਤੀ ਰੱਖਿਆਵਾਂ ਜੋ ਹੈ ਉਹਨਾਂ ਨੇ ਵੀ ਇਸ ਵਿੱਚ ਆਪਣੇ ਆਪਣੀ ਭੂਮਿਕਾ ਅਦਾ ਕੀਤੀ ਸੀ। ਸੋ ਬਿਆਸਾ ਦੇ ਕੰਢੇ ਤੋਂ ਮੁੜਿਆ ਖਾ ਕੇ ਮਾਰ ਸਿਕੰਦਰ, ਸਿਕੰਦਰ ਵੀ ਬਿਆਸਾ ਦੇ ਕੰਢੇ ਤੋਂ ਮਾਰ ਖਾ ਕੇ ਵਾਪਸ ਮੁੜ ਗਿਆ, ਹਾਰ ਖਾ ਕੇ ਵਾਪਸ ਮੁੜ ਗਿਆ। ਜੈ ਭਾਰਤ, ਜੈ ਭਾਰਤ ਮਾਤਾ, ਹੇ ਭਾਰਤ ਦੇਸ਼, ਹੇ ਭਾਰਤ ਮਾਤਾ, ਮੈਂ ਤੈਨੂੰ ਨਮਨ ਕਰਦਾ ਹਾਂ ਇਹੋ ਜਿਹੇ ਭਾਰਤ, ਇਹੋ ਜਿਹੀ ਮਾਤਾ ਨੂੰ ਜਿਸ ਦੇ ਇੰਨੇ ਮਹਾਨ ਪੁੱਤਰ ਤੇ ਇੰਨੇ ਮਹਾਨ ਦੇਸ਼ ਭਗਤ ਹੋਏ ਹਨ। ਹਾਂਜੀ ਵਿਦਿਆਰਥੀਓ, ਆਪਾਂ ਅਗਲਾ ਪੈੜਾ ਪੈਰਾ ਪੜ੍ਹਦੇ ਹਾਂ। ਜ਼ਲਿਆਂ ਵਾਲੇ ਬਾਗ, ਜਿਹੜਾ ਜ਼ਲਿਆਂ ਵਾਲੇ ਸ਼ਬਦ ਹੈ ਪਹਿਲਾ ਸਾਡਾ, ਉਹ ਅੰਮ੍ਰਿਤਸਰ ਵਿੱਚ ਇਹ ਸਥਾਨ ਹੈ ਜਿੱਥੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਨਰਲ ਡਾਇਰ ਨੇ ਨਿਹੱਥੇ ਭਾਰਤੀ ਸ਼ਹੀਦ ਕਰ ਦਿੱਤੇ ਸੀ। ਤੇ ਅਗਲਾ ਸ਼ਬਦ ਸਾਡਾ ਹੈਗਾ ਅਮਰ। ਅਮਰ ਦਾ ਮਤਲਬ ਹੁੰਦਾ ਹਮੇਸ਼ਾ ਰਹਿਣ ਵਾਲਾ, ਜਿਹੜਾ ਕਦੀ ਨਾ ਮਰੇ। ਕਾਮਾਗਾਟਾ ਮਾਰੂ, ਕਾਮਾਗਾਟਾ ਮਾਰੂ ਜਿਹੜਾ ਹੈਗਾ ਉਹ ਗੁਰੂ ਨਾਨਕ ਜਹਾਜ਼ ਜਾਂ ਬਜਬਜ ਘਾਟ ਦੀ ਘਟਨਾ ਹੈ, ਇੱਕ ਜਹਾਜ਼ ਦਾ ਨਾਂ ਹੈ ਤੇ ਇਹਨੂੰ ਗੁਰੂ ਨਾਨਕ ਜਹਾਜ਼ ਦਾ ਵੀ ਨਾਂ ਦਿੱਤਾ ਗਿਆ, ਉਹ ਆਪਾਂ ਅਰਥ ਕਰਾਂਗੇ ਉਦੋਂ ਜਾਣਾਂਗੇ ਕਿਵੇਂ। ਚੰਡੀ, ਚੰਡੀ ਦਾ ਅਰਥ ਹੁੰਦਾ ਹੈ ਦੁਰਗਾ ਦੇਵੀ ਜਾਂ ਫਿਰ ਤਲਵਾਰ। ਤੇ ਝਾਂਸੀ ਦੀ ਰਾਣੀ, ਝਾਂਸੀ ਰਾਣੀ ਦਾ ਅਰਥ ਹੈ ਝਾਂਸੀ ਦੀ ਰਾਣੀ ਨੂੰ ਕਿਹਾ ਗਿਆ ਹੈ ਕਵੀ ਦੁਆਰਾ। ਸੋ ਹੁਣ ਅਰਥ ਕਰਦੇ ਹਾਂ, ਪਹਿਲਾਂ ਇਹਨੂੰ ਕਾਵਿਮਈ ਉਚਾਰਨ ਕਰਦੇ ਹਾਂ। ਜ਼ਲਿਆਂ ਵਾਲੇ ਬਾਗ ਤੇਰੇ ਦੀ ਅੱਜ ਵੀ ਅਮਰ ਕਹਾਣੀ, ਕਾਮਾਗਾਟਾ ਮਾਰੂ ਤੇਰੇ ਅੱਗ ਲਾਈ ਵਿੱਚ ਪਾਣੀ। ਚੰਡੀ ਬਣ ਬਣ ਚੰਡੀ ਬਣ ਕੇ ਰਣ ਵਿੱਚ ਜੂਝੀ ਤੇਰੀ ਝਾਂਸੀ ਰਾਣੀ, ਜੈ ਭਾਰਤ, ਜੈ ਭਾਰਤ, ਜੈ ਭਾਰਤ ਮਾਤਾ। ਹੁਣ ਜ਼ਲਿਆਂ ਵਾਲੇ ਬਾਗ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇੱਕ ਇਕੱਠ ਹੋਇਆ ਸੀ। ਡਾਕਟਰ ਸਤਪਾਲ ਤੇ ਡਾਕਟਰ ਸੈਫੁਦੀਨ ਕਿਚਲੂ ਜਿਹਦੀ ਜਿਹੜੀ ਹੈਗੀ ਗ੍ਰਿਫਤਾਰੀ ਅੰਗਰੇਜ਼ਾਂ ਨੇ ਕਰ ਲਈ ਸੀ, ਉਹਦੇ ਵਿਰੋਧ ਦੇ ਵਿੱਚ ਭਾਰਤੀ ਹਿੰਦੂ, ਸਿੱਖ, ਮੁਸਲਮਾਨ, ਯਾਨੀ ਕਿ ਹਰ ਭਾਰਤੀ ਨੇ ਇਕੱਠੇ ਮਿਲ ਕੇ ਵਿਰੋਧ ਕਰਨੇ ਤੇ ਸ਼ਾਂਤਮਈ ਇਕੱਠ ਕੀਤਾ ਸੀ, ਜਿਸ ਦੇ ਉੱਤੇ ਜਨਰਲ ਡਾਇਰ, ਜਿਹੜਾ ਕਿ ਜਨਰਲ ਰੈਜੀਨਾਲਡ ਡਾਇਰ ਸੀਗਾ, ਤੇ ਉਸ ਨੇ ਆ ਕੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਸ ਨਾਲ ਬਹੁਤ ਸਾਰੇ ਨਿਹੱਥੇ ਭਾਰਤੀ ਸ਼ਹੀਦ ਹੋ ਗਏ। ਇਸ ਘਟਨਾ ਨੇ ਆਜ਼ਾਦੀ ਦੇ ਵਿੱਚ ਬਹੁਤ ਯੋਗਦਾਨ ਪਾਇਆ, ਸਾਰੇ ਭਾਰਤੀਆਂ ਨੂੰ ਜਾਗਰਿਤ ਕੀਤਾ ਤਾਂ ਕਿ ਉਹ ਆਜ਼ਾਦੀ ਦੇ ਲਈ ਲੜ ਸਕਣ। ਪਰੰਤੂ ਇਸ ਘਟਨਾ ਤੋਂ ਬਾਅਦ ਭਾਵੇਂ ਸ਼ਹੀਦ ਊਧਮ ਸਿੰਘ ਨੇ ਬਦਲਾ ਲੈਣ ਹਿੱਤ ਪੰਜਾਬ ਦੇ ਗਵਰਨਰ ਮਾਈਕਲ ਓਡਵਾਇਰ ਨੂੰ ਇੰਗਲੈਂਡ ਜਾ ਕੇ ਮਾਰਿਆ ਸੀ। ਵਿਦਿਆਰਥੀਓ, ਇੱਕ ਗੱਲ ਯਾਦ ਰੱਖਣੀ ਯੋਗ ਹੈ ਕਿ ਬਹੁਤ ਵਾਰੀ ਭੁਲੇਖਾ ਲੱਗ ਜਾਂਦਾ ਕਿ ਇਹ ਜਨਰਲ ਡਾਇਰ ਜਿਹਨੇ ਗੋਲੀਆਂ ਚਲਾਈਆਂ, ਉਹਨੂੰ ਸ਼ਹੀਦ ਊਧਮ ਸਿੰਘ ਨੇ ਜਾ ਕੇ ਮਾਰਿਆ ਸੀ। ਨਹੀਂ, ਉਹ ਤੇ ਉੱਨੀ ਸੌ ਸਤਾਈ ਦੇ ਵਿੱਚ ਆਪ ਹੀ ਮਰ ਗਿਆ ਸੀ। ਸ਼ਹੀਦ ਊਧਮ ਸਿੰਘ ਨੇ ਅਸਲ ਜਿਹੜਾ ਦੋਸ਼ੀ ਸੀਗਾ, ਹੁਕਮ ਦੇਣ ਵਾਲਾ ਸੀਗਾ, ਜਿਹਨੇ ਇਹ ਪੂਰੀ ਸਾਜ਼ਿਸ਼ ਰਚੀ ਸੀ, ਉਹਨੂੰ ਸਜ਼ਾ ਦਿੱਤੀ ਸੀ ਜਾ ਕੇ ਇੰਗਲੈਂਡ ਦੇ ਵਿੱਚ। ਸੋ ਅੱਗੇ ਆਪਾਂ ਗੱਲ ਕਰਦੇ ਹਾਂ, ਜ਼ਲਿਆਂ ਵਾਲੇ ਬਾਗ ਤੇਰੇ ਦੀ ਅੱਜ ਵੀ ਅਮਰ ਕਹਾਣੀ। ਤਾਂ ਕਵੀ ਕਹਿੰਦਾ ਹੈ ਕਿ ਇਹੋ ਜਿਹੀਆਂ ਸ਼ਹੀਦੀਆਂ ਦੇਣ ਵਾਲੀ ਇਸ ਘਟਨਾ ਅੱਜ ਵੀ ਅਮਰ ਹੈ, ਅੱਜ ਵੀ ਪ੍ਰੇਰਿਤ ਕਰਦੀ ਹੈ ਮੇਰੇ ਦੇਸ਼ ਵਾਸੀਆਂ ਨੂੰ, ਕਿਵੇਂ ਉਹਨਾਂ ਨੇ ਆਪਣੇ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ। ਕਾਮਾਗਾਟਾ ਮਾਰੂ ਤੇਰੇ ਅੱਗ ਲਾਈ ਵਿੱਚ ਪਾਣੀ। ਕਾਮਾਗਾਟਾ ਮਾਰੂ ਵਿਦਿਆਰਥੀਓ ਜਹਾਜ਼ ਦਾ ਨਾਂ ਹੈ। ਇਹ ਜਾਪਾਨੀ ਜਹਾਜ਼ ਸੀਗਾ ਜਿਹੜਾ ਭਾਈ ਗੁਰਦਿੱਤ ਸਿੰਘ, ਬਾਬਾ ਗੁਰਦਿੱਤ ਸਿੰਘ ਕਹਿੰਦੇ ਹਾਂ ਆਪਾਂ ਉਹਨਾਂ ਨੂੰ, ਉਹਨਾਂ ਨੇ ਕਿਰਾਏ ਤੇ ਲੈ ਕੇ ਆਪਣੇ ਸਿੰਗਾਪੁਰ ਆਦਿ ਦੇਸ਼ਾਂ ਦੇ ਵਿੱਚ ਰਹਿੰਦੇ ਪੰਜਾਬੀਆਂ ਨੂੰ ਕੈਨੇਡਾ ਲਿਜਾਣ ਲਈ ਲਿਆ ਸੀ। ਕੈਨੇਡਾ ਦੀ ਸਰਕਾਰ ਨੇ ਇੱਕ ਨਿਯਮ ਬਣਾ ਦਿੱਤਾ ਸੀ ਤਾਂ ਕਿ ਭਾਰਤੀਆਂ ਨੂੰ ਕੈਨੇਡਾ ਆਉਣੋਂ ਰੋਕਿਆ ਜਾ ਸਕੇ, ਕਿ ਉਹ ਆਪਣੇ ਦੇਸ਼ਾਂ ਵਿੱਚੋਂ ਹੀ ਕੈਨੇਡਾ ਆ ਸਕਦੇ ਨੇ। ਤੇ ਕੈਨੇਡਾ ਉਸ ਵਕਤ ਜਿਹੜਾ ਹੈਗਾ ਤਰੱਕੀ ਦੀ ਰਾਹ ਮੰਨਿਆ ਜਾਂਦਾ ਸੀ ਤੇ ਭਾਰਤੀ ਜਾਣਾ ਚਾਹੁੰਦੇ ਸੀ। ਉਹਨਾਂ ਨੂੰ ਲੱਗਾ ਜਿਵੇਂ ਇਹ ਦੁਰਵਿਵਹਾਰ ਹੈ ਭਾਰਤੀਆਂ ਪ੍ਰਤੀ। ਇਸ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਕਾਮਾਗਾਟਾ ਮਾਰੂ ਨਾਂ ਦਾ ਜਹਾਜ਼ ਲਿਆ, ਉਹਦੇ ਲਈ ਇੱਕ ਕੰਪਨੀ ਗੁਰੂ ਨਾਨਕ ਕੰਪਨੀ ਰਜਿਸਟਰ ਕਰਵਾਈ ਤੇ ਇਸ ਜਹਾਜ਼ ਦਾ ਨਾਮ ਵੀ ਗੁਰੂ ਨਾਨਕ ਜਹਾਜ਼ ਰੱਖਿਆ ਗਿਆ ਤੇ ਗੁਰੂ ਨਾਨਕ ਨੈਵੀਗੇਸ਼ਨ ਕੰਪਨੀ ਉਸ ਦਾ ਨਾਂ ਸੀ ਜਿਹੜੀ ਰਜਿਸਟਰ ਕਰਵਾਈ ਸੀ। ਤੇ ਉੱਥੇ ਲੈ ਕੇ ਪਹੁੰਚ ਗਏ ਉਹ। ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਹਾਂਗਕਾਂਗ ਤੋਂ ਚੱਲੇ ਸੀ, ਤੇਈ ਮਈ ਦੋ ਉੱਨੀ ਸੌ ਚੌਦਾਂ ਨੂੰ ਕਾਮਾਗਾਟਾ ਮਾਰੂ ਜਿਹੜਾ ਵੈਨਕੂਵਰ ਪਹੁੰਚਿਆ, ਜਿਸ 'ਚ ਤਿੰਨ ਸੌ ਛਿਹੱਤਰ ਭਾਰਤੀ ਸਨ, ਜਿਹਦੇ ਵਿੱਚ ਤੀਹ ਗੈਰ ਸਿੱਖ ਸਨ, ਬਾਕੀ ਸਾਰੇ ਸਿੱਖ ਸਨ।
ਤੇ ਕੈਨੇਡਾ ਕੈਨੇਡੀਅਨ ਸਰਕਾਰ ਨੇ ਜਾਂ ਉਸਦੇ ਅਖਬਾਰਾਂ ਨੇ ਇਸ ਨੂੰ ਹਮਲਾ ਕਰਾਰ ਦਿੱਤਾ ਤੇ ਉੱਥੇ ਇਹਨਾਂ ਨੂੰ ਉਤਰਨ ਨਹੀਂ ਦਿੱਤਾ ਗਿਆ। ਦੋ ਮਹੀਨੇ ਦੀ ਜਦੋਜਹਿਦ ਤੋਂ ਬਾਅਦ ਜਦੋਂ ਇਹ ਵਾਪਸ ਪਰਤਿਆ ਤਾਂ ਸਿੰਗਾਪੁਰ, ਹਾਂਗਕਾਂਗ ਦੀਆਂ ਸਰਕਾਰਾਂ ਨੇ ਵੀ ਇਸ ਨੂੰ ਇਸ ਦੀ ਯਾਤਰੀਆਂ ਨੂੰ ਉਤਰਨ ਦੀ ਆਗਿਆ ਨਾ ਦਿੱਤੀ ਤੇ ਉਨੱਤੀ ਸਤੰਬਰ ਉੱਨੀ ਸੌ ਚੌਦਾਂ ਨੂੰ ਕਲਕੱਤੇ ਕੋਲ ਬਜਬਜ ਘਾਟ ਤੇ ਪਹੁੰਚਿਆ। ਤੇ ਇੱਥੇ ਜਿਹੜੀ ਹੈਗੀ ਬ੍ਰਿਟਿਸ਼ ਸਰਕਾਰ ਦਾ ਰਾਜ ਸੀਗਾ ਤੇ ਉਹਨਾਂ ਨੇ ਵੀ ਯਾਤਰੂਆਂ ਤੇ ਅਲੱਗ-ਅਲੱਗ ਤਰ੍ਹਾਂ ਦੇ ਤਸ਼ੱਦਦ ਕਰਨੇ ਚਾਹੇ ਤੇ ਇਹਨਾਂ ਦੀ ਜਿਹੜੀ ਹੈਗੀ ਹੈ ਜਹਾਜ਼ ਦੀ ਤਲਾਸ਼ੀ ਵੀ ਲਈ, ਕੋਈ ਹਥਿਆਰ ਨਹੀਂ ਮਿਲਿਆ। ਤੇ ਉਹਨਾਂ ਨੇ ਕਿਹਾ ਕਿ ਯਾਤਰੀਆਂ ਨੂੰ ਜਿਹੜਾ ਹੈਗਾ ਉਹ ਅਲੱਗ-ਅਲੱਗ ਪ੍ਰਕਾਰ ਦੀਆਂ ਬੰਦਿਸ਼ਾਂ ਬੰਨ੍ਹਣ ਦਾ ਯਤਨ ਕੀਤਾ, ਪਰੰਤੂ ਯਾਤਰੀਆਂ ਨੇ ਵਿਰੋਧ ਕੀਤਾ ਤੇ ਉਹ ਜਲੂਸ ਦੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਲੈ ਕੇ ਉਹਨਾਂ ਨੇ ਜਿਹੜਾ ਹੈਗਾ ਬਾਹਰ ਨਿਕਲਣਾ ਸ਼ੁਰੂ ਕਰ ਦਿੱਤਾ ਤੇ ਬ੍ਰਿਟਿਸ਼ ਫੌਜੀਆਂ ਨੇ ਹਮਲਾ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਤੇ ਉਹਨਾਂ ਵਿੱਚੋਂ ਕਾਫੀ ਸਾਰੇ ਬਾਬਾ ਗੁਰਦਿੱਤ ਸਿੰਘ ਸਣੇ ਉੱਥੋਂ ਨਿਕਲਣ ਵਿੱਚ ਕਾਮਯਾਬ ਰਹੇ, ਜਿਨ੍ਹਾਂ ਨੂੰ ਬਾਅਦ ਵਿੱਚ ਜਿਨ੍ਹਾਂ ਨੇ ਸਰਕਾਰ ਨੂੰ ਪੰਜ ਸਾਲ ਬਾਅਦ ਜਿਹੜਾ ਹੈਗਾ ਸਮਰਪਣ ਕੀਤਾ। ਸੋ ਇਹ ਘਟਨਾ ਵੀ ਇੱਕ ਮਹਾਨ ਘਟਨਾ ਵਜੋਂ ਜਾਣੀ ਜਾਂਦੀ ਹੈ। ਕਾਮਾਗਾਟਾ ਮਾਰੂ ਤੇਰੇ ਅੱਗ ਲਾਈ ਵਿੱਚ ਪਾਣੀ। ਅੱਗ ਇੱਥੇ ਪ੍ਰਤੀਕ ਹੈ। ਅੱਗ ਕਿਸ ਚੀਜ਼ ਦਾ ਪ੍ਰਤੀਕ ਹੈ? ਉਸ ਚਿਣਗ ਦਾ ਪ੍ਰਤੀਕ ਹੈ ਜਿਹੜੀ ਦੇਸ਼ ਦੀ ਆਜ਼ਾਦੀ ਪ੍ਰਤੀ ਦੇਸ਼ ਵਾਸੀਆਂ ਦੇ ਅੰਦਰ ਪੈਦਾ ਹੋਈ। ਚੰਡੀ ਬਣ ਕੇ ਰਣ ਵਿੱਚ ਜੂਝੀ ਤੇਰੀ ਝਾਂਸੀ ਰਾਣੀ। ਹੁਣ ਚੰਡੀ ਤੋਂ ਭਾਵ ਤਲਵਾਰ ਹੈ ਤੇ ਝਾਂਸੀ ਦੀ ਰਾਣੀ ਜਿਸ ਨੇ ਅੰਗਰੇਜ਼ਾਂ ਦੇ ਖਿਲਾਫ ਉੱਨੀ ਸੌ ਸਤਵੰਜਾ ਵਿੱਚ ਪਹਿਲੇ ਮਹਾਨ ਵਿਦਰੋਹ ਵਿੱਚ ਹਿੱਸਾ ਲਿਆ। ਉਸਨੇ ਅੰਗਰੇਜ਼ਾਂ ਦੇ ਖਿਲਾਫ ਲੜਦੇ ਹੋਏ ਆਪਣੀ ਜਾਨ ਦੇ ਦਿੱਤੀ। ਉਸਨੇ ਅੰਗਰੇਜ਼ਾਂ ਨੂੰ ਦੇ ਖਿਲਾਫ ਬਹੁਤ ਬਹਾਦਰੀ ਨਾਲ ਲੜੀ ਅਤੇ ਜਦੋਂ ਉਹਨੂੰ ਲੱਗਾ ਕਿ ਮੈਂ ਹੁਣ ਇਸ ਸੰਸਾਰ ਤੋਂ ਚਲੇ ਜਾਣਾ, ਤਾਂ ਉਸਨੇ ਇੱਕ ਆਪਣੇ ਸ਼ੁਭਚਿੰਤਕ ਨੂੰ, ਆਪਣੀ ਲਾਸ਼ ਨੂੰ ਜਿਹੜਾ ਹੈਗਾ ਬੜੀ ਆਦਰ ਮਾਣ ਨਾਲ ਆਖਰੀ ਸੰਸਕਾਰ ਕਰਨ ਲਈ ਪ੍ਰੇਰਿਤ ਕਰਕੇ ਇਸ ਸੰਸਾਰ ਤੋਂ ਇੱਕ ਮਹਾਨ ਪ੍ਰੇਰਕ ਦੇ ਰੂਪ ਵਿੱਚ ਚਲੇ ਗਏ। ਸੋ ਕਵੀ ਕਹਿੰਦਾ, ਚੰਡੀ ਬਣ ਕੇ ਰਣ ਵਿੱਚ ਜੂਝੀ ਤੇਰੀ ਝਾਂਸੀ ਰਾਣੀ, ਕਿ ਚੰਡੀ ਦੀ ਮਾਤਾ ਦੀ ਤਰ੍ਹਾਂ ਜਿਵੇਂ ਦੁਰਗਾ ਦੇਵੀ ਨੇ ਰਾਖਸ਼ਾਂ ਦਾ ਨਾਸ਼ ਕਰਨ ਲਈ ਜੂਝੀ ਸੀ, ਉਵੇਂ ਤੇਰੀ ਝਾਂਸੀ ਦੀ ਰਾਣੀ ਬੈਰੀਆਂ ਦਾ ਨਾਸ਼ ਕਰਨ ਲਈ ਜੂਝੀ ਹੈ। ਜੈ ਭਾਰਤ, ਜੈ ਭਾਰਤ, ਜੈ ਭਾਰਤ ਮਾਤਾ। ਹੇ ਮਹਾਨ ਭਾਰਤ ਦੇਸ਼, ਮੈਂ ਤੈਨੂੰ ਨਮਨ ਕਰਦਾ, ਨਮਸਕਾਰ ਕਰਦਾ, ਮੈਂ ਤੈਨੂੰ ਨਮਸਕਾਰ ਕਰਦਾ। ਹੇ ਭਾਰਤ ਮਾਤਾ, ਮੈਂ ਤੈਨੂੰ ਨਮਸਕਾਰ ਕਰਦਾ। ਹਾਂਜੀ ਪਿਆਰੇ ਵਿਦਿਆਰਥੀਓ, ਹੁਣ ਅਸੀਂ ਅਗਲੇ ਪੈਰੇ ਤੇ ਚੱਲਦੇ ਹਾਂ। ਭਗਤ ਸਿੰਘ ਸ਼ਹੀਦ ਭਗਤ ਸਿੰਘ ਨੂੰ ਕਿਹਾ ਗਿਆ, ਊਧਮ ਸਿੰਘ ਸ਼ਹੀਦ ਊਧਮ ਸਿੰਘ ਨੂੰ ਕਿਹਾ ਗਿਆ, ਸਰਾਭੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ ਕਿਹਾ ਗਿਆ। ਡੁੱਲੇ ਖੂਨ ਮਤਲਬ ਜ਼ੁਲਮ ਜਿਹੜਾ ਅੰਗਰੇਜ਼ਾਂ ਨੇ ਸਾਡੇ ਤੇ ਕੀਤਾ, ਗਈਆਂ ਜਾਨਾਂ ਜਾਂ ਕੁਰਬਾਨੀਆਂ ਜੋ ਦਿੱਤੀਆਂ ਨੇ ਅਸੀਂ। ਛਾਬਾ ਜਿਹੜਾ ਹੈਗਾ ਉਹ ਤੱਕੜੀ ਦਾ ਪਲੜਾ ਹੁੰਦਾ ਤੇ ਕਈ ਵਾਰੀ ਇਹਨੂੰ ਉਸ ਬੋਹੀਏ ਦੇ ਰੂਪ ਵਿੱਚ ਵਰਤਿਆ ਜਾਂਦਾ ਜਿਹਦੇ ਵਿੱਚ ਆਪਾਂ ਰੋਟੀ ਰੱਖਦੇ ਹਾਂ। ਗੋਰੀ ਅਣਖ ਅੰਗਰੇਜ਼ਾਂ ਦੇ ਸਵੈਮਾਨ ਨੂੰ ਕਿਹਾ ਗਿਆ, ਰੰਡੀ ਸਵੈਮਾਨ ਨੂੰ ਚਕਨਾ ਚੂਰ ਕਰ ਦੇਣਾ।
ਕਿ ਗੋਰੀ ਅਣਖ ਮਤਲਬ ਅੰਗਰੇਜ਼ਾਂ ਦਾ ਸਵੈਮਾਨ ਨੂੰ ਚਕਨਾਚੂਰ ਕਰ ਦਿੱਤਾ, ਤਾਂ ਫਿਰ ਉਹਦੇ ਲਈ ਰੰਡੀ ਪ੍ਰਤੀਕ ਵਰਤਿਆ। ਗਦਰੀ ਬਾਬੇ ਗਦਰ ਪਾਰਟੀ ਦੇ ਇਨਕਲਾਬੀਆਂ ਨੂੰ ਕਿਹਾ ਗਿਆ। ਸੋ ਇਹ ਇਸ ਦੇ ਅਰਥ ਅਸੀਂ ਕਰਦੇ ਹਾਂ। ਪਿਆਰੇ ਵਿਦਿਆਰਥੀਓ, ਸ਼ਹੀਦ ਭਗਤ ਸਿੰਘ ਜੀ ਬਾਰੇ ਆਪ ਜੀ ਜਾਣਦੇ ਹੋ ਕਿ ਉੱਨੀ ਸੌ ਸੱਤ ਵਿੱਚ ਉਹਨਾਂ ਦਾ ਜਨਮ ਹੋਇਆ ਸੀ, ਜ਼ਿਲ੍ਹਾ ਲਾਇਲਪੁਰ, ਪਾਕਿਸਤਾਨ ਦੇ ਵਿੱਚ। ਉਹਨਾਂ ਨੇ ਲਾਲਾ ਲਾਜਪਤ ਰਾਏ ਜੀ ਦੀ ਮੌਤ ਦਾ ਬਦਲਾ ਲਿਆ ਸੀ ਤੇ ਸਾਂਡਰਸ ਨੂੰ ਮੌਤ ਦੇ ਘਾਟ ਉਤਾਰਤਾ ਸੀ। ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ, ਕਿਉਂਕਿ ਉੱਨੀ ਸੌ ਉਨੱਤੀ ਦੇ ਵਿੱਚ ਅਸੈਂਬਲੀ 'ਚ ਉਹਨਾਂ ਨੇ ਬੰਬ ਸੁੱਟਿਆ ਸੀ ਭਾਰਤੀਆਂ ਨੂੰ ਜਾਗਰਤ ਕਰਨ ਹਿੱਤ ਆਜ਼ਾਦੀ ਪ੍ਰਤੀ। ਉਹ ਕਾਮਯਾਬ ਵੀ ਰਹੇ ਨੇ ਇਸ ਕੰਮ ਦੇ ਵਿੱਚ ਤੇ ਉਹਨਾਂ ਨੇ ਕੁਰਬਾਨੀ ਦਿੱਤੀ ਦੇਸ਼ ਦੇ ਲਈ ਬਹੁਤ ਹੀ ਛੋਟੀ ਉਮਰ ਦੇ ਵਿੱਚ। ਊਧਮ ਸਿੰਘ, ਸ਼ਹੀਦ ਊਧਮ ਸਿੰਘ ਬਾਰੇ ਆਪ ਜੀ ਨਾਲ ਪਹਿਲਾਂ ਵੀ ਗੱਲ ਕੀਤੀ ਹੈ ਕਿ ਜ਼ਲਿਆਂ ਵਾਲੇ ਬਾਗ ਵਿੱਚ ਹੋਏ ਜ਼ੁਲਮ ਦਾ ਬਦਲਾ ਲੈਣ ਲਈ ਉਹ ਇੰਗਲੈਂਡ ਗਏ ਤੇ ਉਹਨਾਂ ਨੇ ਬਹੁਤ ਲੰਮਾ ਸਮਾਂ ਉੱਥੇ ਰਹਿ ਕੇ ਆਪਣੇ ਆਪ ਨੂੰ ਸਥਾਪਿਤ ਕਰਕੇ ਉਸ ਮਹਾਨ ਕਾਰਜ ਹਿੱਤ ਜਿਹੜਾ ਉਹਨਾਂ ਨੇ ਕਰਨਾ ਸੀ, ਉਹਨਾਂ ਨੇ ਮਾਈਕਲ ਓਡਵਾਇਰ ਨੂੰ ਮਾਰਿਆ, ਜੋ ਕਿ ਇਸ ਸਾਜ਼ਿਸ਼ ਦਾ ਮੁੱਖ ਸਾਜ਼ਿਸ਼ ਘਾੜਾ ਸੀ। ਇਸ ਗੱਲ ਦੀ ਬੜੀ ਯਾਦ ਰੱਖਣ ਯੋਗ ਹੈ ਕਿ ਗੋਲੀਆਂ ਚਲਾਉਣ ਵਾਲਾ ਡਾਇਰ ਸੀ, ਪਰੰਤੂ ਸਾਜ਼ਿਸ਼ ਘੜਨ ਵਾਲਾ ਪੰਜਾਬ ਦਾ ਗਵਰਨਰ ਮਾਈਕਲ ਓਡਵਾਇਰ ਸੀ। ਕਰਤਾਰ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭੇ ਦੀ ਗੱਲ ਕਰੀਏ ਤੇ ਅਠਾਰਾਂ ਸੌ ਛਿਆਨਵੇਂ 'ਚ ਉਹਨਾਂ ਦਾ ਜਨਮ ਹੋਇਆ ਸੀਗਾ ਤੇ ਉਹਨਾਂ ਨੇ ਸਰਾਭਾ ਪਿੰਡ ਤੋਂ, ਉਹਨਾਂ ਦੇ ਮਾਤਾ ਪਿਤਾ ਬਹੁਤ ਛੋਟੀ ਉਮਰੇ ਤੁਰ ਗਏ ਸੀ ਤੇ ਉਹਨਾਂ ਨੇ ਕੈਲੀਫੋਰਨੀਆ ਯੂਨੀਵਰਸਿਟੀ ਬਰਕਲੇ ਵਿੱਚ ਰਸਾਇਣ ਵਿਗਿਆਨ ਵਿੱਚ ਪੜ੍ਹਾਈ ਸ਼ੁਰੂ ਕਰ ਦਿੱਤੀ। ਇੱਥੇ ਹੀ ਉੱਨੀ ਸੌ ਤੇਰਾਂ ਵਿੱਚ ਅਮਰੀਕਾ ਵਿੱਚ ਜਦੋਂ ਗਦਰ ਪਾਰਟੀ ਬਣੀ ਤੇ ਉਹਦਾ ਹਿੱਸਾ ਬਣ ਗਏ ਤੇ ਆਜ਼ਾਦੀ ਦੇ ਲਈ ਉਹਨਾਂ ਨੇ ਆਪਣਾ ਜੀਵਨ ਵਾਰ ਦਿੱਤਾ ਗਿਆ। ਲਾਹੌਰ ਦੇ ਵਿੱਚ ਉਹਨਾਂ ਨੂੰ ਫਾਂਸੀ ਲਾ ਦਿੱਤੀ ਗਈ ਸੀ। ਤੇ ਅਗਲਾ ਜਿਹੜਾ ਹੈਗਾ ਸਾਡੇ ਕੋਲੇ ਗਦਰੀ ਬਾਬੇ ਨੇ, ਇਹਦੇ ਵਿੱਚ ਸੋਹਣ ਸਿੰਘ ਭਕਨਾ, ਲਾਲਾ ਹਰਦਿਆਲ ਜੀ ਸੀਗੇ, ਜਿਨ੍ਹਾਂ ਨੇ ਉੱਥੇ ਗਦਰ ਪਾਰਟੀ ਦੀ ਨੀਂਹ ਰੱਖੀ, ਉਹਨੂੰ ਪ੍ਰਫੁੱਲਤ ਕੀਤਾ ਤੇ ਆਜ਼ਾਦੀ ਦੀ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਇਆ। ਸੋ ਹੁਣ ਆਪਾਂ ਇਸ ਪੈਰੇ ਦੇ ਜਿਹੜੇ ਹੈਗੇ ਆ ਅਰਥ ਕਰਦੇ ਹਾਂ, ਦੁਬਾਰਾ ਪੜ੍ਹਦੇ ਹਾਂ। ਭਗਤ ਸਿੰਘ ਜਿਹੇ ਪੁੱਤਰ ਤੇਰੇ ਊਧਮ ਸਿੰਘ ਸਰਾਭੇ, ਡੁੱਲੇ ਖੂਨ ਦਾ ਬਦਲਾ ਉਸਨੇ ਤੋਲ ਲਿਆ ਵਿੱਚ ਛਾਬੇ। ਤੋ ਕਵੀ ਕਹਿੰਦਾ ਹੈ ਕਿ ਇਹ ਮਹਾਨ ਦੇਸ਼ ਭਾਰਤ, ਤੇਰੇ ਭਗਤ ਸਿੰਘ ਜਿਹੇ ਪੁੱਤਰ ਨੇ ਜਿਨ੍ਹਾਂ ਨੇ ਬਹੁਤ ਛੋਟੀ ਉਮਰੇ ਕੁਰਬਾਨੀ ਦੇ ਦਿੱਤੀ। ਊਧਮ ਸਿੰਘ ਸਰਾਭੇ ਤੇਰੇ ਪੁੱਤਰ ਨੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਤੇਰੇ ਲਈ ਵਾਰ ਦਿੱਤੀਆਂ। ਡੁੱਲੇ ਖੂਨ ਦਾ ਬਦਲਾ ਉਸਨੇ ਤੋਲ ਲਿਆ ਵਿੱਚ ਛਾਬੇ। ਇਹਨਾਂ ਸਾਰੇ ਦੇਸ਼ ਭਗਤਾਂ ਨੇ ਉਹਨਾਂ ਸਾਰੀਆਂ ਨਜਾਇਜ਼ ਲਈਆਂ ਗਈਆਂ ਜਾਨਾਂ ਜੋ ਅੰਗਰੇਜ਼ਾਂ ਨੇ ਸਾਡੇ ਭਾਰਤੀਆਂ ਤੇ ਜ਼ੁਲਮ ਕੀਤੇ, ਉਸ ਦਾ ਬਦਲਾ ਲੈਣ ਲਈ, ਉਸ ਦਾ ਬਦਲਾ ਲੈਣ ਦੇ ਲਈ ਇਹਨਾਂ ਨੇ ਆਪਣੀਆਂ ਜਾਨਾਂ ਵਾਰ ਦਿੱਤੀਆਂ। ਇਸ ਪ੍ਰਕਾਰ ਲੱਗਦਾ ਜਿਵੇਂ ਛਾਬੇ ਦੇ ਵਿੱਚ ਉਸ ਕੁਰਬਾਨੀ ਨੂੰ ਤੋਲ ਲਿਆ ਹੋਵੇ।
ਗੋਰੀ ਅਣਖ ਨੂੰ ਰੰਡੀ ਕਰ ਗਏ ਤੇਰੇ ਗਦਰੀ ਬਾਬੇ। ਸੋ ਕਵੀ ਕਹਿੰਦਾ ਹੈ ਕਿ ਤੇਰੇ ਗਦਰੀ ਬਾਬੇ ਨੇ ਜਿਹੜੇ, ਉਹਨਾਂ ਨੇ ਉਸ ਗੋਰਿਆਂ ਦੀ ਉਸ ਸਵੈਮਾਨ ਨੂੰ ਚਕਨਾਚੂਰ ਕਰ ਦਿੱਤਾ ਜਿਹੜੇ ਆਪਣੇ ਆਪ ਨੂੰ ਮਹਾਨ ਸ਼ਾਸਕ ਸਮਝਦੇ ਸੀ। ਉਹਨਾਂ ਦੀਆਂ ਉਹਨਾਂ ਭੈੜੀਆਂ ਨੀਤੀਆਂ ਦਾ ਵਿਰੋਧ ਕਰ ਦੇਣਾ, ਨੰਗੇ ਕਰ ਦੇਣਾ ਤੇ ਭਾਰਤੀਆਂ ਨੂੰ ਜਾਗਰਤ ਕਰ ਦੇਣਾ, ਇਹ ਇੱਕ ਮਹਾਨ ਗੱਲ ਸੀ। ਜੈ ਭਾਰਤ, ਜੈ ਭਾਰਤ ਮਾਤਾ, ਹੇ ਭਾਰਤ ਦੇਸ਼, ਹੇ ਭਾਰਤ ਮਾਤਾ, ਤੇਰੀ ਜੈ ਹੋ। ਹਾਂਜੀ ਪਿਆਰੇ ਵਿਦਿਆਰਥੀਓ, ਆਪਾਂ ਅਗਲਾ ਪੈਰਾ ਕਰਦੇ ਹਾਂ। ਇਹਦੇ ਵਿੱਚ ਪਹਿਲਾ ਸ਼ਬਦ ਹੈ ਲਾਜਪਤ, ਜਿਹੜਾ ਕਿ ਲਾਲਾ ਲਾਜਪਤ ਰਾਏ, ਤੇ ਦੂਜਾ ਹੈ ਲਾਜਪਤ, ਜਿਹਦਾ ਮਤਲਬ ਹੈ ਇੱਜ਼ਤ, ਤੇ ਤੀਜਾ ਹੈ ਸ਼ਿਵਾ, ਜਿਹਦਾ ਮਤਲਬ ਸ਼ਿਵਾਜੀ ਮਰਾਠਾ ਨੂੰ ਕਿਹਾ ਗਿਆ। ਪ੍ਰਤਾਪ, ਮਹਾਰਾਣਾ ਪ੍ਰਤਾਪ ਨੂੰ ਕਿਹਾ ਗਿਆ। ਸ਼ਹੀਦੀ ਸਾਕੇ ਤੋਂ ਅਰਥ ਹੈ ਸ਼ਹੀਦੀ ਪ੍ਰਾਪਤ ਕਰਨ ਦੀਆਂ ਉਹ ਘਟਨਾਵਾਂ। ਫਾਂਸੀ ਦੇ ਫੱਟਿਆਂ ਤੇ ਫਾਂਸੀ ਚੜ੍ਹ ਜਾਣ ਦੀ ਗੱਲ ਹੈ। ਤਵਾਰੀਖ ਦਾ ਮਤਲਬ ਇਤਿਹਾਸ ਹੁੰਦਾ ਹੈ। ਸੋ ਹੁਣ ਇਸ ਪੈਰੇ ਨੂੰ ਦੁਬਾਰਾ ਪੜ੍ਹਦੇ ਹਾਂ। ਲਾਜਪਤ ਜਿਹੇ ਬਣ ਗਏ ਤੇਰੀ ਲਾਜਪਤ ਦੇ ਰਾਖੇ। ਲਾਲਾ ਲਾਜਪਤ ਰਾਏ ਜੀ ਸੀਗੇ ਜਿਹੜੇ, ਉਹਨਾਂ ਦਾ ਜਨਮ ਅਠਾਰਾਂ ਸੌ ਪੈਂਹਠ ਵਿੱਚ ਹੋਇਆ ਸੀ। ਸਤਾਰਾਂ ਨਵੰਬਰ ਉੱਨੀ ਸੌ ਅਠਾਈ ਨੂੰ ਜਿਹੜਾ ਹੈਗਾ ਉਹਨਾਂ ਦਾ ਇਸ ਦੁਨੀਆ ਤੋਂ ਚਲੇ ਗਏ ਉਹ। ਉਹਨਾਂ ਨੂੰ ਪੰਜਾਬ ਕੇਸਰੀ ਵੀ ਕਿਹਾ ਜਾਂਦਾ ਹੈ ਤੇ ਸਾਈਮਨ ਕਮਿਸ਼ਨ ਦਾ ਵਿਰੋਧ ਉਹਨਾਂ ਨੇ ਕੀਤਾ ਸੀ। ਇਸ ਵਿਰੋਧ ਦੇ ਤਹਿਤ ਜਿਹੜਾ ਹੈਗਾ ਉਹਨਾਂ ਤੇ ਸਾਂਡਰਸ ਤੇ ਸਕਾਟ ਨੇ ਲਾਠੀਆਂ ਚਲਾਈਆਂ ਤੇ ਜਿਸ ਦੇ ਵਿੱਚ ਜਿਹੜੀਆਂ ਉਹਨਾਂ ਦੇ ਲਈ ਜਾਨਲੇਵਾ ਸਾਬਤ ਹੋਈਆਂ, ਪਰੰਤੂ ਉਹ ਆਪਣੀ ਦੇਸ਼ ਦੀ ਆਜ਼ਾਦੀ ਦੇ ਲਈ ਲੜਦੇ ਹੋਏ ਇਸ ਦੇਸ਼ ਤੋਂ ਚਲੇ ਗਏ। ਇਸੇ ਕਰਕੇ ਕਵੀ ਕਹਿੰਦਾ, ਲਾਜਪਤ ਜਿਹੇ ਬਣ ਗਏ ਤੇਰੀ ਲਾਜਪਤ ਦੇ ਰਾਖੇ, ਕਿ ਲਾਜਪਤ ਜਿਹੇ ਦੇਸ਼ ਭਗਤ ਹੈ ਜਿਹੜੀ ਉਹ ਤੇਰੀ ਇੱਜ਼ਤ ਦੇ ਰਾਖੇ ਬਣ ਗਏ। ਸ਼ਿਵਾ ਅਤੇ ਪ੍ਰਤਾਪ ਤੇਰੇ ਨੇ ਲਿਖੇ ਸ਼ਹੀਦੀ ਸਾਕੇ। ਸ਼ਿਵਾ ਜੀ, ਸ਼ਿਵਾ ਜੀ ਉੱਨੀ ਫਰਵਰੀ ਸੋਲਾਂ ਸੌ ਤੀਹ ਵਿੱਚ ਪੈਦਾ ਹੋਏ ਸੀ ਤੇ ਮਰਾਠਾ ਸਾਮਰਾਜ ਦੀ ਉਹਨਾਂ ਨੇ ਨੀਂਹ ਰੱਖੀ ਸੀ। ਉਹਨਾਂ ਨੇ ਆਜ਼ਾਦੀ ਦੇ ਲਈ, ਦੇਸ਼ ਦੀ ਆਜ਼ਾਦੀ ਦੇ ਲਈ ਉਹ ਲੰਮਾ ਸਮਾਂ ਜਿਹੜਾ ਹੈਗਾ ਆਪਣੀ ਸਾਮਰਾਜ ਦੀ ਆਜ਼ਾਦੀ ਦੇ ਲਈ, ਮਰਾਠਾ ਸਾਮਰਾਜ ਦੀ ਆਜ਼ਾਦੀ ਦੇ ਲਈ ਲੜਦੇ ਰਹੇ ਨੇ ਤੇ ਮਰਾਠਿਆਂ ਦੇ ਲਈ ਜਿਹੜਾ ਹੈਗਾ ਉਹਨਾਂ ਨੇ ਬਹੁਤ ਸਾਰੀਆਂ ਲੜਾਈਆਂ ਜਿੱਤੀਆਂ, ਬਹੁਤ ਸਾਰੇ ਨਵੇਂ ਢੰਗ ਤਰੀਕੇ ਅਪਣਾ ਕੇ ਮੁਗਲਾਂ ਦਾ ਚੰਗਾ ਮੁਕਾਬਲਾ ਕੀਤਾ ਤੇ ਆਪਣੀ ਧਰਤੀ ਦੇ ਲਈ ਲੜਨ ਦੀ ਪ੍ਰਵਿਰਤੀ ਉਹਨਾਂ ਨੇ ਪੈਦਾ ਕੀਤੀ, ਜਿਹੜੀ ਆਜ਼ਾਦੀ ਦੇ ਲਈ ਪ੍ਰੇਰਕ ਦਾ ਕੰਮ ਕਰਦੀ ਰਹੀ। ਮਹਾਰਾਣਾ ਪ੍ਰਤਾਪ ਨੇ ਦੀ ਆਪਾਂ ਨੇ ਪਹਿਲਾਂ ਵੀ ਪੜ੍ਹਿਆ ਉਹਨਾਂ ਨੇ ਕਿਵੇਂ ਆਜ਼ਾਦੀ ਲਈ ਲੜੇ ਤੇ ਭਾਵੇਂ ਇਹ ਆਪਣੀਆਂ ਇਲਾਕਾਈ ਆਜ਼ਾਦੀਆਂ ਲਈ ਲੜੇ, ਪਰੰਤੂ ਇਹ ਇੱਕ ਪ੍ਰਕਾਰ ਦੀ ਪ੍ਰਤੀਕ ਬਣ ਗਏ ਸਾਡੇ ਲਈ ਆਪਣੀ ਭੂਮੀ ਦੀ ਆਜ਼ਾਦੀ ਦੇ ਲਈ ਕੁਰਬਾਨੀ ਕਰਨ ਦੀ। ਸੋ ਕਵੀ ਵੀ ਇਸੇ ਪ੍ਰਕਾਰ ਕਹਿ ਰਿਹਾ, ਸ਼ਿਵਾ ਅਤੇ ਪ੍ਰਤਾਪ ਤੇਰੇ ਨੇ ਲਿਖੇ ਸ਼ਹੀਦੀ ਸਾਕੇ, ਕਿ ਤੇਰੇ ਸ਼ਿਵਾ ਜੀ ਤੇ ਤੇਰੇ ਮਹਾਰਾਣਾ ਪ੍ਰਤਾਪ ਨੇ ਸ਼ਹੀਦੀ, ਆਪਣੀਆਂ ਸ਼ਹੀਦੀਆਂ ਦੀਆਂ ਕਹਾਣੀਆਂ, ਆਪਣੀਆਂ ਸ਼ਹੀਦੀਆਂ ਦੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਉਹ ਤੇਰੇ ਇੱਜ਼ਤ ਤੇ ਮਾਣ ਦੇ ਲਈ ਪੇਸ਼ ਕੀਤੀਆਂ ਨੇ। ਫਾਂਸੀ ਦੇ ਫੱਟਿਆਂ ਤੇ ਬੈਠੀ ਤਵਾਰੀਖ ਪਈ ਆਖੇ। ਇਹ ਇਤਿਹਾਸ ਦੱਸਦਾ ਹੈ ਜਿਹੜਾ ਫਾਂਸੀ ਦੇ ਫੱਟਿਆਂ ਤੇ ਬੈਠਾ ਉਹਨਾਂ ਕੁਰਬਾਨੀਆਂ, ਫਾਂਸੀ ਦੇ ਫੱਟਿਆਂ ਜਿਹੜਾ ਹੈਗਾ ਉਹ ਕੁਰਬਾਨੀਆਂ ਦਾ ਪ੍ਰਤੀਕ ਹੈ ਕਿ ਕਿਵੇਂ ਕੁਰਬਾਨੀਆਂ ਦੇ ਭਰਿਆ ਇਤਿਹਾਸ ਹੈ ਜਿਹੜਾ ਤੇਰੀ ਇੱਜ਼ਤ ਮਾਣ ਦੀ, ਤੇਰੇ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਦੀ ਕਹਾਣੀ ਪੇਸ਼ ਕਰਦਾ ਹੈ। ਹੇ ਜੈ ਭਾਰਤ, ਜੈ ਭਾਰਤ ਮਾਤਾ, ਹੇ ਮਹਾਨ ਦੇਸ਼ ਭਾਰਤ, ਮੈਂ ਤੈਨੂੰ ਨਮਸਕਾਰ ਕਰਦਾ। ਹੇ ਭਾਰਤ ਮਾਤਾ, ਮੈਂ ਤੈਨੂੰ ਨਮਸਕਾਰ ਕਰਦਾ। ਬਹੁਤ ਬਹੁਤ ਧੰਨਵਾਦ ਵਿਦਿਆਰਥੀਓ। ਇਸ ਚੈਨਲ ਤੇ ਅਸੀਂ ਅੱਗੇ ਨੂੰ ਹੋਰ ਪਾਠ ਬਣਾਈਏ, ਇਸ ਕੰਮ ਦੇ ਲਈ ਜਿਹੜਾ ਹੈਗਾ ਤੁਸੀਂ ਇਹਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਤੇ ਇਸ ਦਾ ਜਿਹੜਾ ਰਿਸਪਾਂਸ ਹੈ ਇਹ ਤੈਅ ਕਰੇਗਾ ਕਿ ਅਸੀਂ ਇਸੇ ਪ੍ਰਕਾਰ ਹੋਰ ਚੈਪਟਰ ਤਿਆਰ ਕਰੀਏ। ਬਹੁਤ ਬਹੁਤ ਧੰਨਵਾਦ ਜੀ।